ਅੱਜ ਪੰਜਾਬ ਦੇ ਟਿੱਬਿਆਂ ਦੇ ਪੁੱਤ ਨੂੰ ਗਏ ਹੋਏ ਦੋ ਸਾਲ ਹੋ ਚੁੱਕੇ ਨੇ। ਭਾਵੇਂ ਦੇਸ਼ ਹੋਵੇ, ਭਾਵੇਂ ਵਿਦੇਸ਼ ਹੋਵੇ, ਹਰ ਕੋਈ ਸਿੱਧੂ ਮੂਸੇਵਾਲੇ ਨੂੰ ਯਾਦ ਕਰ ਰਿਹਾ ਹੈ ਤੇ ਉਹਨਾਂ ਦੀ ਹੀ ਯਾਦ ਦੇ ਵਿੱਚ ਅੱਜ ਮਾਤਾ ਚਰਨ ਕੌਰ ਦੀਆਂ ਵੀ ਅੱਖਾਂ ਨਮ ਹੋ ਜਾਂਦੀਆਂ ਨੇ। ਹੋਣ ਵੀ ਕਿਉਂ ਨਾ, ਜਿਸ ਮਾਂ ਦਾ ਪੁੱਤ ਉਸ ਨੂੰ ਛੱਡ ਕੇ ਚਲਾ ਗਿਆ ਹੋਵੇ, ਜਿਸ ਪੁੱਤ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਹੋਵੇ, ਉਹ ਮਾਂ ਕਿੰਜ ਭੁੱਲ ਸਕਦੀ ਹੈ ਆਪਣੇ ਪੁੱਤ ਦੀ ਦਰਦਨਾਕ ਮੌਤ ਨੂੰ? ਉਸ ਮਾਂ ਨੇ ਤਾਂ ਮਿੰਟ ਸਕਿੰਟ ਹਰ ਕੁਝ ਆਪਣੀ ਉਂਗਲਾਂ ਤੇ ਗਿਣਿਆ ਹੋਇਆ ਹੈ। ਜੀ ਹਾਂ, ਮਾਤਾ ਚਰਨ ਕੌਰ ਨੇ ਅੱਜ ਜਿਹੜੀ ਪੋਸਟ ਸਾਂਝੀ ਕੀਤੀ ਹੈ, ਦਿਲ ਝੰਜੋੜ ਕੇ ਰੱਖ ਦਿੱਤਾ ਹੈ। ਕਹਿ ਰਹੇ ਨੇ ਕਿ ਪੁੱਤ, ਅੱਜ ਦਾ ਦਿਨ ਮੇਰੇ ਲਈ ਬਹੁਤ ਜ਼ਿਆਦਾ ਔਖਾ ਹੈ। ਸ਼ੁਭ ਪੁੱਤ, ਅੱਜ ਪੂਰੇ ਸੱਤ ਸੌ ਤੀਹ ਦਿਨ, ਸਤਾਰਾਂ ਹਜ਼ਾਰ ਪੰਜ ਸੌ ਬੱਤੀ ਘੰਟੇ, ਦਸ ਲੱਖ ਇਕਵੰਜਾ ਹਜ਼ਾਰ ਨੌ ਸੌ ਦੋ ਮਿੰਟ, ਛੇ ਕਰੋੜ ਇਕੱਤੀ ਲੱਖ ਪੰਦਰਾਂ ਹਜ਼ਾਰ ਦੋ ਸੌ ਸੈਕਿੰਡ ਗੁਜ਼ਰ ਗਏ ਨੇ ਪੁੱਤ ਤੁਹਾਨੂੰ ਘਰ ਦੀ ਦਹਲੀਜ਼ ਲੰਘੇ ਨੂੰ। ਮੇਰੀਆਂ ਅਰਦਾਸਾਂ ਮੰਨਤਾਂ ਦਾ ਸੁੱਚਾ ਫੁੱਲ ਢਲਦੀ ਸ਼ਾਮ ਦੇ ਨਾਲ ਸਾਡੇ ਬਿਨਾਂ ਕਿਸੇ ਗੁਨਾਹ ਤੋਂ ਬਣੇ ਦੁਸ਼ਮਣਾਂ ਨੇ ਮੇਰੀ ਕੁੱਖ ਦੇ ਵਿੱਚੋਂ ਖੋਹ ਲਿਆ ਤੇ ਪੁੱਤ ਅੱਜ ਅਜਿਹਾ ਹਨੇਰਾ ਕਰ ਦਿੱਤਾ ਜਿਸ ਮਗਰੋਂ ਉਮੀਦ ਦਾ ਸੂਰਜ ਚੜ੍ਹਨ ਦੀ ਉਮੀਦ ਖੁਦ ਉਮੀਦ ਨੂੰ ਵੀ ਨਹੀਂ ਸੀ। ਪਰ ਬੇਟਾ, ਗੁਰੂ ਮਹਾਰਾਜ ਤੁਹਾਡੀ ਸੋਚ ਤੇ ਸੁਪਨਿਆਂ ਤੋਂ ਵਾਕਿਫ ਸੀ, ਇਸ ਲਈ ਪੁੱਤ ਮੇਰਾ ਪੁੱਤ ਮੈਨੂੰ ਦੁਬਾਰਾ ਬਖਸ਼ ਦਿੱਤਾ। ਬੇਟਾ, ਮੈਂ ਤੇ ਤੁਹਾਡੇ ਬਾਪੂ ਜੀ, ਤੁਹਾਡਾ ਨਿੱਕਾ ਵੀਰ ਤੁਹਾਡੀ ਮੌਜੂਦਗੀ ਨੂੰ ਸਦਾ ਇਸ ਜਹਾਨ ਦੇ ਵਿੱਚ ਬਰਕਰਾਰ ਰੱਖਾਂਗੇ। ਬੇਸ਼ੱਕ ਮੈਂ ਤੁਹਾਨੂੰ ਸਰੀਰਕ ਤੌਰ ਤੇ ਦੇਖ ਨਹੀਂ ਸਕਦੀ, ਪਰ ਮੇਰੀਆਂ ਮਨ ਦੀਆਂ ਅੱਖਾਂ ਤੁਹਾਨੂੰ ਮਹਿਸੂਸ ਕਰਦੀਆਂ ਨੇ, ਜੋ ਮੈਂ ਇਹਨਾਂ ਦੋ ਸਾਲਾਂ ਤੋਂ ਕਰਦੀ ਆ ਰਹੀ ਹਾਂ। ਤੇ ਅੱਜ ਦਾ ਦਿਨ ਵਾਕਈ ਬੜਾ ਔਖਾ ਹੈ। ਜੀ ਹਾਂ, ਇਹ ਕੁਝ ਭਾਵੁਕ ਬੋਲ ਮਾਤਾ ਚਰਨ ਕੌਰ ਨੇ ਸਾਂਝੇ ਕੀਤੇ ਨੇ, ਜਿਸ ਨੇ ਹਰ ਬੰਦੇ ਨੂੰ, ਹਰ ਫੈਨ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅੱਜ ਨਾ ਮਾਪਿਆਂ ਦੇ ਲਈ ਦਿਨ ਜਿਹੜਾ ਹੈ ਸਿੱਧੂ ਮੂਸੇਵਾਲੇ ਦੀ ਅਜਿਹੀ ਯਾਦ ਲੈ ਕੇ ਆ ਰਿਹਾ ਹੈ ਜਿਸ ਨੂੰ ਸੋਚ ਕੇ ਵੀ ਦਿਲ ਕੰਬਦਾ ਹੈ। ਪੂਰਾ ਪਰਿਵਾਰ ਜਿਹੜਾ ਹੈ ਬਹੁਤ ਜ਼ਿਆਦਾ ਭਾਵੁਕ ਹੋ ਚੁੱਕਾ ਹੈ। ਤੇ ਜਿੱਥੇ ਉਨੱਤੀ ਮਈ ਦੋ ਹਜ਼ਾਰ ਬਾਈ ਦੀ ਸ਼ਾਮ ਨੂੰ ਮਸ਼ਹੂਰ ਪੰਜਾਬੀ ਗਾਇਕ, ਗੀਤਕਾਰ, ਅਦਾਕਾਰ ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲੇ ਦਾ ਮਾਨਸਾ ਦੇ ਪਿੰਡ ਜਵਾਹਰ ਕੇ ਨੇੜੇ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਸੀ। ਇਸ ਘਟਨਾ ਦੇ ਵਿੱਚ ਕਈ ਗੋਲੀਆਂ ਮੂਸੇਵਾਲੇ ਨੂੰ ਲੱਗਦੀਆਂ ਨੇ, ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਹਾਲੇ ਵੀ ਪਰਿਵਾਰ ਦੋ ਸਾਲਾਂ ਤੋਂ ਇਨਸਾਫ ਦੀ ਲੜਾਈ ਲੜ ਰਿਹਾ ਹੈ। ਹਰ ਦਿਨ ਹੰਝੂਆਂ ਦੇ ਭਾਅ ਰੋਂਦਾ ਹੈ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਕੋਈ ਉਮੀਦ ਨਹੀਂ ਦਿਖ ਰਹੀ। ਕੀ ਕਹਿਣਾ ਚਾਹੋਗੇ? ਪ੍ਰਤੀਕਿਰਿਆ ਜ਼ਰੂਰ ਦੱਸਣਾ। ਅਗਰ ਤੁਸੀਂ ਵੀ ਸਿੱਧੂ ਮੂਸੇਵਾਲੇ ਨੂੰ ਅੱਜ ਯਾਦ ਕਰ ਰਹੇ ਹੋ ਤਾਂ ਦੋ ਸ਼ਬਦ ਕਮੈਂਟ ਕਰਕੇ ਜ਼ਰੂਰ ਲਿਖਣਾ।